ਸਤਿ ਸ਼੍ਰੀ ਅਕਾਲ ਦੋਸਤੋ, CIBIL DA DOCTOR ਤੁਹਾਡਾ ਸਵਾਗਤ ਹੈ। ਜੇ ਤੁਸੀਂ ਸਾਡਾ ਇਹ ਚੈਨਲ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰੋ, ਤਾਂ ਜੋ ਸਾਡੀਆਂ ਹਰ ਵਾਰ ਪੈਣ ਵਾਲੀਆਂ ਵੀਡੀਓ ਦਾ ਤੁਹਾਨੂੰ ਨੋਟੀਫਿਕੇਸ਼ਨ ਪਹੁੰਚ ਸਕੇ ਤੇ ਤੁਸੀਂ ਆਪਣੀ ਕ੍ਰੈਡਿਟ ਹਿਸਟਰੀ, ਕ੍ਰੈਡਿਟ ਸਕੋਰ ਨੂੰ ਮੇਨਟੇਨ ਕਰ ਸਕੋ। ਸਾਡੀਆਂ ਇਹਨਾਂ ਵੀਡੀਓ ਤੋਂ ਸਿੱਖ ਕੇ, ਸੁਣ ਕੇ ਤੁਸੀਂ ਆਪਣੀ ਕ੍ਰੈਡੀਬਿਲਿਟੀ ਬਿਲਡ ਕਰ ਸਕੋ। ਅੱਜ ਅਸੀਂ ਗੱਲ ਕਰਾਂਗੇ ਫ੍ਰੀ CIBIL score check ਕਰਨ ਦੀ। ਤੁਸੀਂ ਦੇਖਿਆ ਹੋਣਾ ਹੈ, ਬਹੁਤ ਸਾਰੀਆਂ ਕੰਪਨੀਆਂ, ਜਦੋਂ ਅਸੀਂ ਅੱਜ ਕੱਲ੍ਹ ਫੇਸਬੁੱਕ ਚਲਾਉਂਦੇ ਹਾਂ, ਇੰਸਟਾਗ੍ਰਾਮ ਚਲਾਉਂਦੇ ਹਾਂ ਜਾਂ ਕਈ ਹੋਰ ਤਰ੍ਹਾਂ ਦੀਆਂ ਐਪਲੀਕੇਸ਼ਨਾਂ ਚਲਾਉਂਦੇ ਹਾਂ, ਤਾਂ ਉਹਨਾਂ ਦੇ ਵਿੱਚ ਕਈ ਕੰਪਨੀਆਂ ਵੱਲੋਂ, ਕਈ ਨੋਨ ਬੈਂਕਿੰਗ ਕੰਪਨੀਆਂ ਵੱਲੋਂ, ਬੈਂਕਾਂ ਵੱਲੋਂ ਆਫਰਾਂ ਆਉਂਦੀਆਂ ਨੇ, ਆਪਣਾ ਫ੍ਰੀ CIBIL score check ਕਰੋ। ਤਾਂ ਕਿਉਂਕਿ ਅੱਜ ਕੱਲ੍ਹ ਸਿਬਲ ਬਾਰੇ ਸਭ ਨੂੰ ਹੀ ਪਤਾ ਹੈ ਤੇ ਲੋਕ ਕਹਿੰਦੇ ਚਲੋ ਆਪਣਾ CIBIL score check ਕਰ ਲਈਏ। ਉੱਥੇ ਆਪਣਾ ਉਹ ਪੂਰੀ ਇਨਫੋਰਮੇਸ਼ਨ ਦੇ ਕੇ CIBIL score check ਕਰਨ ਦੀ ਕੋਸ਼ਿਸ਼ ਕਰਦੇ ਆ। ਕਈ ਕੰਪਨੀਆਂ ਤਾਂ ਕ੍ਰੈਡਿਟ ਹਿਸਟਰੀ ਵੀ ਥੋੜ੍ਹੀ ਬਹੁਤੀ ਦਿਖਾ ਦਿੰਦੀਆਂ, ਪਰ ਕਈ ਕੰਪਨੀਆਂ ਸਿਰਫ CIBIL score ਦਿਖਾਉਂਦੀਆਂ ਨੇ। ਇਸ ਤਰ੍ਹਾਂ CIBIL score check ਕਰਨ ਨਾਲ ਕੋਈ ਤਸੱਲੀ ਵਾਲਾ ਕੰਮ ਨਹੀਂ ਹੈਗਾ ਵੀ ਹਾਂਜੀ ਮੇਰਾ CIBIL score ਸੱਤ ਸੌ ਆ ਗਿਆ, ਸਾਢੇ ਸੱਤ ਸੌ ਆ ਗਿਆ। ਲੋਨ ਇਕੱਲਾ CIBIL score ਤੇ ਡਿਪੈਂਡ ਨਹੀਂ ਕਰਦਾ। CIBIL score high ਹੋਣ ਨਾਲ ਲੋਨ ਦੀ ਸ਼ੋਰਟੀ ਨਹੀਂ ਹੁੰਦੀ ਵੀ ਤੁਹਾਨੂੰ ਲੋਨ ਮਿਲ ਜਾਏਗਾ। CIBIL score ਦੇ ਨਾਲ ਨਾਲ ਬੈਂਕ ਤੁਹਾਡੀ ਕ੍ਰੈਡਿਟ ਹਿਸਟਰੀ ਵੀ ਦੇਖਦਾ ਹੈ। ਦੋਨਾਂ ਚੀਜ਼ਾਂ ਦਾ, CIBIL score ਤੇ ਕ੍ਰੈਡਿਟ ਹਿਸਟਰੀ ਦਾ ਐਨਾਲਿਸਿਸ ਕਰਕੇ ਹੀ ਬੈਂਕ ਤੁਹਾਨੂੰ ਲੋਨ ਦੇਣਾ ਹੈ ਕਿ ਨਹੀਂ ਦੇਣਾ ਹੈ ਦਾ ਡਿਸਾਈਡ ਕਰਦਾ ਹੈ ਤੇ ਬੈਂਕ ਦੇਖਦਾ ਹੈ ਵੀ ਤੁਹਾਨੂੰ ਲੋਨ ਦੇਣਾ ਵੀ ਹੈ ਕਿ ਨਹੀਂ ਦੇਣਾ। ਕਈ ਵਾਰ ਬਹੁਤ ਹਾਈ CIBIL score ਹੋਣ ਵਾਲੇ ਦਾ ਵੀ CIBIL score ਜ਼ਿਆਦਾ ਹੋਣ ਦੇ ਬਾਵਜੂਦ ਵੀ ਲੋਨ ਰਿਜੈਕਟ ਹੋ ਜਾਂਦਾ ਹੈ, ਕਿਉਂਕਿ ਉਹਦੀ ਕ੍ਰੈਡਿਟ ਹਿਸਟਰੀ 'ਚ ਕਈ ਵਾਰ ਕੋਈ ਪ੍ਰੋਬਲਮ ਹੁੰਦੀ ਹੈ। ਕ੍ਰੈਡਿਟ ਹਿਸਟਰੀ ਕੀ ਹੁੰਦੀ ਹੈ, ਅਸੀਂ ਪਿਛਲੀਆਂ ਕਈ ਵੀਡੀਓਆਂ 'ਚ ਜ਼ਿਕਰ ਕਰ ਚੁੱਕੇ ਹਾਂ। ਤੁਸੀਂ ਉਹਦਾ ਬਾਰੇ ਸਮਝਣ ਲਈ ਸਾਡੀਆਂ ਹੋਰ ਵੀਡੀਓ ਦੇਖ ਕੇ ਇਸ ਬਾਰੇ ਸਮਝ ਸਕਦੇ ਹੋ। ਫ੍ਰੀ CIBIL check ਕਰਨਾ ਚਾਹੀਦਾ ਹੈ ਕਿ ਨਹੀਂ, ਇਸ ਦੇ ਕਈ ਰੀਜ਼ਨ ਹੈ ਵੀ ਨਾ ਕਰੋ ਚੈੱਕ, ਕਿਉਂਕਿ ਜਦੋਂ ਅਸੀਂ ਚੈੱਕ ਕਰਦੇ ਹਾਂ ਤਾਂ ਸਾਡਾ CIBIL ਤੇ ਹਿੱਟ ਹੁੰਦਾ ਹੈ, ਜਿਸ ਨਾਲ ਸਾਡਾ ਸਕੋਰਾਂ ਤੇ ਵੀ ਅਸਰ ਪੈਂਦਾ ਹੈ। ਇੱਕ ਵਾਰ CIBIL score mostly check ਕਰਨ ਨਾਲ ਪੰਜ ਤੋਂ ਅੱਠ ਸਕੋਰ ਘਟ ਜਾਂਦੇ ਆ। ਜੇ ਤੁਸੀਂ ਮਹੀਨੇ 'ਚ ਦੋ ਤਿੰਨ ਵਾਰ ਇਸ ਤਰ੍ਹਾਂ ਚੈੱਕ ਕਰ ਲਿਆ ਤਾਂ ਉਸਦਾ ਬੜਾ ਬੁਰਾ ਇਫੈਕਟ ਤੁਹਾਡੇ CIBIL score ਤੇ ਪੈਂਦਾ ਹੈ, CIBIL score down ਹੋ ਜਾਂਦਾ ਹੈ। ਫ੍ਰੀ ਚੈੱਕ ਕਰਨ ਨਾਲ ਤੁਹਾਨੂੰ ਤਾਂ ਸਿਰਫ ਸੈਟੀਸਫੈਕਸ਼ਨ ਹੁੰਦੀ ਹੈ ਵੀ ਮੇਰੇ ਸਕੋਰ ਇੰਨੇ ਨੇ, ਪਰ ਜੇ ਉਹਦਾ ਤੁਹਾਡਾ ਸਕੋਰਾਂ ਤੇ ਤਾਂ ਅਸਰ ਪੈਂਦਾ ਹੀ ਪੈਂਦਾ, ਪਲੱਸ ਤੁਹਾਡਾ ਡਾਟਾ, ਕਿਉਂਕਿ ਜਦੋਂ ਤੁਹਾਡਾ CIBIL score check ਕਰਨਾ ਹੁੰਦਾ ਤਾਂ ਤੁਹਾਡੀ ਸਾਰੀ ਬੇਸਿਕ ਇਨਫੋਰਮੇਸ਼ਨ ਕੰਪਨੀ ਤੁਹਾਡੇ ਤੋਂ ਲੈ ਲੈਂਦੀ ਹੈ। ਜਦੋਂ ਆਖਰੀ 'ਚ ਤੁਸੀਂ ਕਲਿੱਕ ਕਰਦੇ ਹੋ ਤੇ ਬੈਂਕ ਤੁਹਾਡੇ ਤੋਂ ਇੱਕ ਅੰਡਰਟੇਕਿੰਗ ਲੈਂਦੀ ਹੈ ਵੀ ਤੁਹਾਨੂੰ CIBIL check ਕਰਨ ਨਾਲ ਤੁਹਾਡਾ CIBIL check ਉਹ ਕੰਪਨੀ ਕਰ ਲਿਆ, ਉਹਨਾਂ ਨੂੰ ਤੁਹਾਨੂੰ ਕੋਈ ਇਤਰਾਜ਼ ਨਹੀਂ ਹੈ, ਪਲੱਸ ਇਹ ਤੁਹਾਡਾ ਡਾਟਾ ਅੱਗੇ ਕਿਸੇ ਨਾਲ ਵੀ ਸ਼ੇਅਰ ਕਰ ਸਕਦੀ ਹੈ, ਇਸ ਦਾ ਵੀ ਤੁਹਾਨੂੰ ਕੋਈ ਫਰਕ ਨਹੀਂ ਪੈਣਾ ਚਾਹੀਦਾ, ਤੁਹਾਨੂੰ ਕੋਈ ਇਤਰਾਜ਼ ਨਹੀਂ ਹੋਏਗਾ ਇਸ ਤੇ।
ਦੇਖੋ, ਤੁਸੀਂ ਸਿਆਣੇ ਹੋ ਵੀ ਸਿਬਲ ਚੈੱਕ ਕਰਨ ਲਈ ਜਿਹੜੇ ਸਿਬਲ ਦੀ ਮੈਂਬਰਸ਼ਿਪ ਹੁੰਦੀ ਹੈ, ਜਦੋਂ ਤੁਸੀਂ ਉਹਨਾਂ ਤੋਂ ਸਿਬਲ ਚੈੱਕ ਕਰਾਉਂਦੇ ਆ ਤੇ ਸਿਬਲ ਉਸ ਬੈਂਕ ਨੂੰ, ਉਸ ਕੰਪਨੀ ਨੂੰ, ਜਿਹੜਾ ਮੈਂਬਰ ਹੈ, ਜਿਹੜਾ ਉਹਨਾਂ ਨੂੰ ਆਪਣੀ ਇਨਫੋਰਮੇਸ਼ਨ ਕਲਾਇੰਟ ਦੀ ਦੇ ਰਿਹਾ ਹੈ ਵੀ ਸਾਨੂੰ ਉਹਦੀ ਕ੍ਰੈਡਿਟ ਹਿਸਟਰੀ ਦਿਓ, ਉਹਨਾਂ ਨੂੰ ਚਾਰਜ ਕਰਦੀ ਹੈ। ਅਲੱਗ-ਅਲੱਗ ਚਾਰਜੇਸ ਹੁੰਦੇ ਆ, ਪੱਚੀ ਰੁਪਏ, ਪੰਜਾਹ ਰੁਪਏ, ਸੌ ਰੁਪਿਆ, ਡੇਢ ਸੌ ਰੁਪਿਆ, ਦੋ ਸੌ ਰੁਪਏ, ਇਸ ਤਰ੍ਹਾਂ ਸਿਬਲ ਪਰ ਮੈਂਬਰ ਪਰ ਸਿਬਲ ਇਨਕੁਆਇਰੀ ਚੈੱਕ ਕਰਨ ਦਾ ਚਾਰਜ ਕਰਦੀ ਹੈ। ਤੁਸੀਂ ਇਹ ਸੋਚੋ ਵੀ ਤੁਹਾਨੂੰ ਕਿਵੇਂ ਮੁਫਤ 'ਚ ਚੈੱਕ ਕਰਕੇ ਕੰਪਨੀ ਦਿੰਦੀ ਹੈ। ਤੁਹਾਨੂੰ ਮੁਫਤ ਚੈੱਕ ਕਰਕੇ ਤੇ ਅੱਗੇ ਜੇਬ 'ਚੋਂ ਪੈਸੇ ਭਰ ਕੇ ਦੇ ਰਹੀ ਹੈ? ਨਹੀਂ, ਉਹ ਤੁਹਾਡਾ ਡਾਟਾ ਲੈ ਰਹੀ ਹੈ, ਤੁਹਾਡਾ ਡਾਟਾ ਇਕੱਠਾ ਕਰ ਰਹੀ ਹੈ। ਕਈ ਐਸੀਆਂ ਕੰਪਨੀਆਂ ਨੇ ਜਿਹੜੇ ਬੜੇ ਸੈਕਟਰਾਂ 'ਚ ਕੰਮ ਕਰਦੀਆਂ ਨੇ, ਉਹ ਤੁਹਾਡਾ ਡਾਟਾ ਲੈ ਲੈਂਦੇ ਨੇ, ਤੁਹਾਡੇ ਕੋਲ ਉਹਨਾਂ ਕੋਲ ਸਕੋਰ ਆ ਜਾਂਦੇ ਆ, ਤੁਹਾਡੀ ਕ੍ਰੈਡਿਟ ਹਿਸਟਰੀ ਆ ਜਾਂਦੀ ਹੈ, ਉਹ ਤੁਹਾਡਾ ਡਾਟਾ ਅੱਗੇ ਸੇਲ ਕਰ ਦਿੰਦੇ ਨੇ ਵੱਖਰੀਆਂ ਵੱਖਰੀਆਂ ਕ੍ਰੈਡਿਟ ਕੰਪਨੀਆਂ ਨੂੰ, ਲੋਨ ਵਾਲੀਆਂ ਕੰਪਨੀਆਂ ਨੂੰ, ਪਰਸਨਲ ਲੋਨ ਵਾਲੀਆਂ ਕੰਪਨੀਆਂ ਨੂੰ, ਕਾਰ ਲੋਨ ਵਾਲੀਆਂ ਕੰਪਨੀਆਂ ਨੂੰ, ਇੰਸ਼ੋਰੈਂਸ ਕੰਪਨੀਆਂ ਨੂੰ, ਕਿਉਂਕਿ ਤੁਹਾਡੀ ਕ੍ਰੈਡਿਟ ਹਿਸਟਰੀ ਖੁੱਲ ਗਈ ਔਰ ਤੁਹਾਡਾ ਸਾਰਾ ਰਿਕਾਰਡ ਖੁੱਲ ਗਿਆ ਉਹਨਾਂ ਕੋਲ। ਇੰਸ਼ੋਰੈਂਸ ਵਾਲੀਆਂ ਕੰਪਨੀਆਂ ਨੂੰ, ਲਾਈਫ ਇੰਸ਼ੋਰੈਂਸ ਵਾਲੀਆਂ ਕੰਪਨੀਆਂ ਨੂੰ, ਇਹਨਾਂ ਨੂੰ ਤੁਹਾਡਾ ਡਾਟਾ ਸੇਲ ਕਰ ਦਿੱਤਾ ਜਾਂਦਾ ਹੈ, ਉਹਨਾਂ ਤੋਂ ਚਾਰਜ ਕਰ ਲਿੱਤਾ ਜਾਂਦਾ ਹੈ, ਪੈਸੇ ਪਰੇ ਪੂਰੇ ਕਰ ਲਿੱਤੇ ਜਾਂਦੇ ਨੇ। ਯਾਨੀ ਕਿ ਉਹ ਤੁਹਾਡਾ ਇੱਕ ਫ੍ਰੀ ਸਿਬਲ ਚੈੱਕ ਕਰਾ ਕੇ ਉਸ ਤੋਂ ਕਈ ਗੁਣਾ ਜ਼ਿਆਦਾ ਪੈਸੇ ਕਮਾ ਲੈਂਦੀਆਂ ਨੇ ਉਹ ਕੰਪਨੀਆਂ। ਪਲੱਸ ਜੇ ਉਹ ਆਪਣੀਆਂ ਕੰਪਨੀਆਂ ਵੀ ਉਹ ਡੀਲ ਕਰ ਰਹੀਆਂ ਨੇ ਤੇ ਉਹ ਆਪਣੇ ਵੱਲੋਂ ਵੀ ਤੁਹਾਨੂੰ ਆਫਰਾਂ ਦੇਣੀਆਂ ਸ਼ੁਰੂ ਕਰ ਦਿੰਦੀਆਂ। ਤੁਸੀਂ ਕਦੀ ਨੋਟ ਕਰੋ, ਤੁਸੀਂ ਜਿੰਨਾ ਜ਼ਿਆਦਾ ਆਪਣਾ ਸਿਬਲ ਚੈੱਕ ਕਰੋਗੇ, ਉਨੇ ਜ਼ਿਆਦਾ ਤੁਹਾਨੂੰ ਕਸਟਮਰ ਕੇਅਰਾਂ ਦੇ, ਬੈਂਕਾਂ ਦੇ, ਸਰਵਿਸ ਪ੍ਰੋਵਾਈਡਰ ਲੋਨਾਂ ਵਾਲਿਆਂ ਦੇ, ਕ੍ਰੈਡਿਟ ਕਾਰਡ ਵੇਚਣ ਵਾਲਿਆਂ ਦੇ ਜਾਂ ਪਰਸਨਲ ਲੋਨ ਦੇਣ ਵਾਲਿਆਂ ਦੇ, ਇੰਸ਼ੋਰੈਂਸਾਂ ਕਰਨ ਵਾਲਿਆਂ ਦੇ ਤੁਹਾਨੂੰ ਫੋਨ ਆਉਣੇ ਸ਼ੁਰੂ ਹੋ ਜਾਣਗੇ। ਉਹਨਾਂ ਨੂੰ ਇਹ ਤੁਹਾਡਾ ਡਾਟਾ ਇੱਥੋਂ ਹੀ ਸਿਬਲ ਚੈੱਕ ਕਰਨ ਤੋਂ ਹੀ ਮਿਲਦਾ ਹੈ, ਇੱਥੋਂ ਹੀ ਡਾਟਾ ਉਹਨਾਂ ਕੋਲ ਜਾਂਦਾ ਹੈ, ਜਿੱਥੋਂ ਤੁਹਾਨੂੰ ਫਿਰ ਅਪਰੋਚ ਕਰਕੇ ਤੁਹਾਨੂੰ ਫੋਨ ਕਰਨੇ ਸ਼ੁਰੂ ਕਰ ਦਿੰਦੇ ਨੇ। ਦੂਜੇ ਪਾਸੇ ਤੁਸੀਂ ਸਿਬਲ ਚੈੱਕ ਕਰੋ, ਤੁਹਾਡਾ ਸਕੋਰ ਵੀ ਡਾਊਨ ਹੁੰਦਾ ਹੈ, ਤੁਹਾਨੂੰ ਫੋਨ ਵੀ ਇੰਨੇ ਆਣੇ ਸ਼ੁਰੂ ਹੋ ਜਾਂਦੇ ਨੇ। ਦੇਖੋ, ਇੰਨਾ ਜ਼ਿਆਦਾ ਕੁਝ ਵੀ ਨਹੀਂ ਹੈ। ਤੁਸੀਂ ਜਦੋਂ ਵੀ ਕਦੀ, ਜੇ ਤੁਹਾਨੂੰ ਇੰਨੀ ਜ਼ਿਆਦਾ ਕਿਉਰਿਓਸਿਟੀ ਹੁੰਦੀ ਹੈ ਸਿਬਲ ਸਕੋਰ ਦੀ, ਜਦੋਂ ਤੁਸੀਂ ਆਪਣਾ ਕਿਸੇ ਲੋਨ ਅਪਲਾਈ ਕਰਦੇ ਹੋ, ਤੁਸੀਂ ਉੱਥੇ ਉਹਨਾਂ ਨੂੰ ਰਿਕੁਐਸਟ ਕਰ ਸਕਦੇ ਹੋ ਵੀ ਕਿਆ ਤੁਸੀਂ ਮੈਨੂੰ ਆਪਣਾ ਸਿਬਲ ਰਿਪੋਰਟ ਸ਼ੇਅਰ ਕਰ ਸਕਦੇ ਹੋ? ਤੁਸੀਂ ਉਹਨਾਂ ਤੋਂ ਆਪਣੀ ਸਿਬਲ ਰਿਪੋਰਟ ਲੈ ਲਓ। ਜਦੋਂ ਲੋਨ ਅਪਲਾਈ ਕਰਦੇ ਹੋ, ਤੁਹਾਨੂੰ ਲੋਨ ਮਿਲਦਾ ਹੈ। ਜੇ ਨਹੀਂ ਵੀ ਮਿਲਦਾ ਨਹੀਂ ਵੀ ਮਿਲਦਾ ਤਾਂ ਤੁਸੀਂ ਵੈਸੇ ਹੀ ਉਹਨਾਂ ਤੋਂ ਸਿਬਲ ਰਿਪੋਰਟ ਮੰਗ ਸਕਦੇ ਹੋ ਵੀ ਸਾਨੂੰ ਸਾਡੀ ਸਿਬਲ ਰਿਪੋਰਟ ਦੇ ਦਿਓ, ਕ੍ਰੈਡਿਟ ਰਿਪੋਰਟ ਦੇ ਦਿਓ ਵੀ ਅਸੀਂ ਚੈੱਕ ਕਰ ਲਈਏ ਵੀ ਸਾਡਾ ਰਿਜੈਕਟ ਕਿਉਂ ਹੋਇਆ। ਨਾਲੇ ਤੁਹਾਨੂੰ ਰੀਜ਼ਨ ਦੱਸਣਗੇ ਕਿਉਂ ਰਿਜੈਕਟ ਹੋਇਆ। ਤੁਸੀਂ ਉਹ ਰਿਪੋਰਟ ਲੈ ਕੇ ਉਸ ਨੂੰ ਥੋਰਲੀ ਆਪ ਸਮਝ ਸਕਦੇ ਹੋ, ਦੇਖ ਸਕਦੇ ਹੋ ਵੀ ਕੀ ਦਿੱਕਤ ਹੈ। ਜੇ ਤੁਹਾਨੂੰ ਨਹੀਂ ਸਮਝ ਆਉਂਦੀ ਤਾਂ ਤੁਸੀਂ ਸਾਨੂੰ ਸਾਡੇ WhatsApp number ਤੇ ਭੇਜੋ, ਅਸੀਂ ਤੁਹਾਨੂੰ ਐਨਾਲਿਸਿਸ ਕਰਕੇ ਦੇਵਾਂਗੇ। ਜਿਵੇਂ ਕਿ ਅਸੀਂ ਦੱਸ ਚੁੱਕੇ ਹਾਂ, ਪਹਿਲੀ ਵਾਰ ਤੁਹਾਡੀ ਰਿਪੋਰਟ ਦੇਖਣ ਦਾ, ਤੁਹਾਡੇ ਨਾਲ ਮੀਟਿੰਗ ਕਰਨ ਦਾ, ਤੁਹਾਨੂੰ ਐਨਾਲਿਸਿਸ ਕਰਨ ਦਾ ਸਾਡੀ ਕੋਈ ਫੀਸ ਨਹੀਂ ਹੈ, ਸਾਡੀ ਕੋਈ ਚਾਰਜੇਸ ਨਹੀਂ ਹੈ। ਸੋ ਤੁਸੀਂ ਸਾਨੂੰ ਵੀ ਭੇਜ ਸਕਦੇ ਹੋ, ਅਸੀਂ ਵੀ ਤੁਹਾਨੂੰ ਦੇਖ ਕੇ ਦੱਸ ਸਕਦੇ ਹਾਂ। ਸੈਕੰਡਲੀ, ਜੇ ਤੁਸੀਂ ਕਿਸੇ ਤੋਂ ਬੈਂਕ ਤੋਂ ਲੋਨ ਅਪਲਾਈ ਕੀਤਾ, ਉਹਨਾਂ ਤੋਂ ਸਿਬਲ ਲੈ ਕੇ ਆਪਣੇ ਕੋਲ ਰਿਕਾਰਡ 'ਚ ਰੱਖ ਲਓ, ਮੰਗਾ ਲਓ, ਉਹਨਾਂ ਨੂੰ ਰਿਕੁਐਸਟ ਕਰ ਦਿਓ ਵੀ ਸਾਨੂੰ ਰਿਪੋਰਟ ਦੇ ਦਿਓ। ਤੁਹਾਨੂੰ ਲੋਨ ਹੋ ਗਿਆ, ਤੁਹਾਨੂੰ ਉੱਥੇ ਆਪਣੇ ਸਿਬਲ ਸਕੋਰਾਂ ਦਾ ਪਤਾ ਲੱਗ ਜਾਏਗਾ। ਇਸ ਕਰਕੇ ਤੁਹਾਨੂੰ ਦੁਬਾਰਾ ਆਪਣੇ ਅਲੱਗ-ਅਲੱਗ ਕੰਪਨੀਆਂ ਤੋਂ, ਫ੍ਰੀ ਨਾਨ ਬੈਂਕਿੰਗ ਕੰਪਨੀਆਂ ਤੋਂ, ਐਪਲੀਕੇਸ਼ਨਾਂ ਤੋਂ ਤੁਹਾਨੂੰ ਆਪਣੇ ਸਿਬਲ ਚੈੱਕ ਕਰਾਉਣ ਦੀ ਲੋੜ ਨਹੀਂ ਹੋਏਗੀ। ਨਾ ਇਸ ਚੀਜ਼ ਨੂੰ ਤੁਸੀਂ ਪ੍ਰੈਫਰ ਕਰੋ। ਇਹੀ ਸਾਨੂੰ ਸਾਡੀ ਤੁਹਾਨੂੰ ਗੁਜ਼ਾਰਿਸ਼ ਹੈ। ਉਮੀਦ ਹੈ ਸਾਡੀ ਇਹ ਸਲਾਹ ਮੰਨੋਗੇ ਤੇ ਇਸ ਤੇ ਅਮਲ ਕਰੋਗੇ। ਇਸੇ ਆਸ ਤੇ ਉਮੀਦ ਨਾਲ ਸਾਡਾ ਇਹ ਚੈਨਲ ਰੈਗੂਲਰ ਦੇਖਦੇ ਰਹੋ, ਸਬਸਕ੍ਰਾਈਬ ਕਰੋ, ਫੋਲੋ ਕਰੋ ਤੇ ਹੋਰਾਂ ਨੂੰ ਵੀ ਸ਼ੇਅਰ ਕਰੋ। Thank you.